ਨਗਰ ਕੌਂਸਲ ਵਿੱਚ 17 ਕੌਂਸਲਰਾਂ ਨੇ ਪਾਇਆ ਆਮ ਆਦਮੀ ਪਾਰਟੀ ਦੀ ਪ੍ਰਧਾਨ ਸੁਜਾਤਾ ਚਾਵਲਾ ਖਿਲਾਫ ਬੇਭਰੋਸਗੀ ਦਾ ਮਤਾ। ਕੌਂਸਲਰਾਂ ਨੇ ਸੁਪਰਡੈਂਟ ਨੂੰ ਦਿੱਤੀ ਕਾਪੀ।
ਅੱਜ ਬੇਭਰੋਸਗੀ ਦਾ ਮਤਾ ਜਿਹੜਾ ਪਾਇਆ, ਕਿੰਨੇ ਕੌਂਸਲਰਾਂ ਦੇ ਉਹਦੇ ਤੇ ਸਿਗਨੇਚਰ ਨੇ?
ਜਿਹੜੀ ਮੇਰੀ ਵਾਈਫ ਹੈ ਸ਼੍ਰੀਮਤੀ ਪ੍ਰਿਤਪਾਲ ਕੌਰ, ਉਹ 5 ਨੰਬਰ ਵਾਰਡ ਤੋਂ ਕੌਂਸਲਰ ਹੈ। ਅਸੀਂ ਸਾਰੇ ਹੀ ਜਿਹੜੇ ਕੌਂਸਲਰ ਸਾਹਿਬਾਨ ਨੇ ਤੇ ਕੌਂਸਲਰ ਸਾਹਿਬਾਨ ਦੇ ਪਤੀ ਨੇ, ਸਾਰਿਆਂ ਦੇ ਤਕਰੀਬਨ 17 ਸਾਈਨ ਸਾਡੇ ਕੋਲੇ ਹੋ ਗਏ ਨੇ। ਤਿੰਨ ਬੰਦੇ ਸਾਡੇ ਬਾਹਰ ਗਏ ਹੋਏ ਨੇ, ਉਹਨਾਂ ਦੇ ਵੀ ਸਿਗਨੇਚਰ ਹੋ ਜਾਣਗੇ। ਅਸੀਂ ਤਾਂ ਨਾਭੇ ਦੀ ਆਵਾਜ਼ ਨੂੰ ਮੁੱਖ ਰੱਖਦੇ ਹੋਏ ਸਾਡੇ ਸਤਿਕਾਰਯੋਗ ਮੰਤਰੀ ਸਾਹਿਬ ਨੇ, ਸਰਦਾਰ ਸਾਧੂ ਸਿੰਘ ਧਰਮਸੋਤ ਜੀ ਨੇ ਤੇ ਜਸਜੀਤ ਨਿੱਕੂ ਜੀ ਨੇ ਤੇ ਸਾਰੀਆਂ ਪਾਰਟੀਆਂ ਨੇ ਪਾਰਟੀਬਾਜ਼ੀ ਤੋਂ ਉੱਪਰ ਉੱਠ ਕੇ ਇਕੱਲੇ ਇਕੱਲੇ ਬੰਦੇ ਨੇ ਇਹ ਕਿਹਾ ਵੀ ਨਾਭੇ ਨੂੰ ਬਚਾਉਣਾ ਹੈ, ਇਸ ਨਗਰ ਕੌਂਸਲ ਨੂੰ ਬਚਾਉਣਾ ਚਾਹੁੰਦੇ ਹਾਂ। ਇਸ ਲਈ ਅਸੀਂ ਇਹ ਜਿਹੜਾ ਬੇਭਰੋਸਗੀ ਦਾ ਮਤਾ ਜਿਹੜਾ ਇਹ ਪੇਸ਼ ਕੀਤਾ ਹੈ ਤੇ ਅਸੀਂ ਸਰਦਾਰ ਦੇਵ ਮਾਨ ਜੀ ਤੋਂ ਤੇ ਮੁੱਖ ਮੰਤਰੀ ਪੰਜਾਬ ਜੀ ਤੋਂ ਮੰਗ ਕਰਦੇ ਹਾਂ ਕਿ ਇਹਨਾਂ ਤੋਂ ਜਾਂ ਅਸਤੀਫਾ ਲੈ ਕੇ ਕੋਈ ਆਪਣਾ ਨਵਾਂ ਵਧੀਆ ਜਿਹੜਾ ਸ਼ਹਿਰ ਦੇ ਹਿੱਤ ਦੇ ਲਈ ਕੰਮ ਕਰ ਸਕੇ, ਉਹਨੂੰ ਨਗਰ ਕੌਂਸਲ ਦੀ ਪ੍ਰਧਾਨਗੀ ਸੌਂਪੀ ਜਾਵੇ। ਇੰਨਾ ਕਹਿੰਦਾ ਹੋਇਆ ਧੰਨਵਾਦ।
ਕੀ ਮੁੱਖ ਕਾਰਨ ਕੀ ਮੰਨਦੇ ਹੋ, ਕਿਉਂ ਤੁਹਾਨੇ ਇਹ ਮਤਾ ਪਾਇਆ?
ਮੁੱਖ ਕਾਰਨ ਤੁਹਾਨੂੰ ਪਤਾ ਹੀ ਆ ਜੀ, ਪਹਿਲਾਂ ਸ਼ਹਿਰ ਦੇ ਵਿੱਚ ਕੀ ਕੁਝ ਹੋ ਰਿਹਾ, ਹਰੇਕ ਨਾਲ ਲੜਾਈ ਝਗੜੇ, ਪੁੱਠਾ ਬੋਲਣਾ ਸਭ ਨੂੰ। ਤੇ ਸਭ ਤੋਂ ਵੱਡਾ ਜਿਹੜਾ ਇੱਕ ਦਾਗ ਲੱਗ ਗਿਆ ਨਾ ਮਿਟਣ ਵਾਲਾ, ਟਰਾਲੀ ਚੋਰ ਦਾ। ਟਰਾਲੀ ਕਿਸਾਨਾਂ ਦੀਆਂ, ਜਿਹੜੇ ਸਾਰੇ ਦੇਸ਼ ਦਾ ਅੰਨਦਾਤਾ, ਉਹਨਾਂ ਦੇ ਟਰਾਲੀ ਚੋਰੀਆਂ ਕਰਕੇ ਆਈਆਂ ਔਰ ਇਹ ਪਤਾ ਨਹੀਂ ਕਿੱਥੇ ਵੇਚੀਆਂ ਨੇ ਇਹ ਬੰਦੇ ਨੇ। ਸਾਰੇ ਪੰਜਾਬ ਕੀ, ਪੂਰੇ ਵਰਲਡ ਲੈਵਲ ਤੇ ਨੇ ਨਾਭੇ ਦਾ ਕੀ, ਐਮਸੀ ਦਾ, ਨਗਰ ਕੌਂਸਲ ਨਾਭਾ ਦਾ ਨਾਮ ਬਦਨਾਮ ਕਰਤਾ। ਉਹ ਇੱਕ ਨਗਰ ਕੌਂਸਲ ਚੋਰ ਕਮੇਟੀ ਦੇ ਤੌਰ ਤੇ ਹੁਣ ਸਾਰੇ ਨਾਭੇ ਕਹਿਣ ਲੱਗ ਗਏ। ਸੋ ਇਸ ਕਰਕੇ ਅਸੀਂ ਚਾਹੁੰਦੇ ਹਾਂ ਕਿ ਅਸੀਂ ਇਹਦੇ ਥੱਲੇ ਕੰਮ ਨਹੀਂ ਕਰ ਸਕਦੇ। ਦੇਵ ਮਾਨ ਜੀ ਨੂੰ ਬੇਨਤੀ ਕਰਦੇ ਹਾਂ ਕਿ ਬਹੁਤ ਵਧੀਆ ਬੰਦੇ ਨੇ ਉਹ, ਇਹਨੂੰ ਇੱਕ ਪਾਸੇ ਕਰਨ ਤੇ ਜੋ ਉਹਨਾਂ ਦਾ ਫੈਸਲਾ ਅਸੀਂ ਮੰਨਾਂਗੇ।
23 ਕੌਂਸਲਰ ਨੇ ਗੋਲੂ ਜੀ, ਆਪਾਂ ਗੱਲ ਕਰੀਏ, ਛੱਟੀ ਦੀ ਡੈਥ ਹੋ ਚੁੱਕੀ ਹੈ, ਬਬਲੂ ਆਊਟ ਆਫ ਕੰਟਰੀ ਹੈ।
ਹਾਂਜੀ।
ਤੇ ਹੋਰ ਕੀ ਵੀ?
ਬਬਲੂ ਜੀ ਦੇਖੋ ਆ ਰਹੇ ਨੇ, ਬਹੁਤ ਜਲਦੀ ਪਹੁੰਚ ਜਾਣਾ ਉਹਨਾਂ ਨੇ। ਤੇ ਜਿਹੜੇ ਸਾਡੇ ਸੀਨੀਅਰ ਐਮਸੀ ਨੇ ਪੰਜ ਛੇ ਵਾਰ ਦੇ, ਬਿੱਟੂ ਜੀ, ਉਹ ਵੀ ਗਏ ਹੋਏ ਨੇ ਬਾਹਰ, ਆ ਜਾਂਦੇ ਨੇ ਉਹ। ਇਹਨਾਂ ਨਾਲ ਕੋਈ ਨਹੀਂ ਹੈਗਾ, ਇੱਕ ਅੱਧੇ ਨੂੰ ਛੱਡ ਕੇ ਸਾਰਿਆਂ ਨਾਲ ਗੱਲ ਹੋਈ ਹੋਈ ਆ।
ਕਿ ਮੰਗ ਕੀ ਕਰਦੇ ਹੋ ਹੁਣ ਵੀ ਕੀ ਪ੍ਰੋਸੈਸ ਹੈ, ਕਿੰਨੀ ਦੇਰ?
ਪ੍ਰੋਸੈਸ ਆ, ਦੇਵ ਮਾਨ ਸਾਹਿਬ ਨੂੰ ਕਹਿਣਾ ਵੀ ਅਸਤੀਫਾ ਮੰਗੋ ਇਹਦਾ ਜੀ, ਨਹੀਂ ਫਿਰ ਮੀਟਿੰਗ ਬੁਲਾਓ, ਮੀਟਿੰਗ ਦੇ ਵਿੱਚ ਸਾਰੇ ਐਮਸੀ ਸਾਹਿਬਾਨ ਇਹਨੂੰ ਪਾਸੇ ਕਰ ਦੇਣਾ।
ਮੈਂ ਕਰਦਾ, ਠਹਿਰ ਕੇ ਕਰਦਾ।
ਸ੍ਰੀ ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਸਾਡਾ ਜਿਹੜਾ ਨਾਭਾ ਸ਼ਹਿਰ ਹੈ, ਧਰਮੀ ਰਾਜਿਆਂ ਦਾ ਧਰਮੀ ਸ਼ਹਿਰ ਹੈ ਇਹ। ਉਹਦੇ ਤੇ ਕਲੰਕ ਲਾਤਾ ਸਾਡੇ ਨਗਰ ਕੌਂਸਲ ਦੇ ਪ੍ਰਧਾਨ ਨੇ ਸੁਜਾਤਾ ਮੈਡਮ ਜੀ, ਉਹਨਾਂ ਦੇ ਹਸਬੈਂਡ ਨੇ ਪੱਪੂ, ਤੇ ਉਹਨਾਂ ਦੇ ਜਿਹੜਾ ਟਰਾਲੀਆਂ ਚੋਰੀ ਦਾ ਇਲਜ਼ਾਮ ਲੱਗਿਆ, ਇਲਜ਼ਾਮ ਵੀ ਸਾਬਤ ਵੀ ਹੋ ਗਿਆ, ਕਿਉਂਕਿ ਉਹਨਾਂ ਦੇ ਜਿਹੜਾ ਦੁਕਾਨ ਹੈ ਉੱਥੋਂ ਟਾਇਰ ਬਰਾਮਦ ਹੋਏ ਨੇ ਟਰਾਲੀਆਂ ਦੇ।
ਤੁਸੀਂ ਮੌਜੂਦਾ
ਤੇ ਮੈਂ ਮੌਜੂਦਾ ਕੌਂਸਲਰ ਹਾਂ ਵਾਰਡ ਨੰਬਰ 3 ਤੋਂ।
ਕਿੰਨੇ ਐਮਸੀ?
ਅਸੀਂ ਟੋਟਲ 23 ਐਮਸੀ ਹਾਂ, ਇੱਕ ਸਾਡੇ ਭਰਾ ਦੀ ਡੈਥ ਹੋਈ ਵੀ ਆ, ਉਸ ਤੋਂ ਬਾਅਦ 22 ਐਮਸੀ ਆ। 22ਆਂ ਚੋਂ 19 ਬੰਦਿਆਂ ਨੇ ਬੇਭਰੋਸਗੀ ਮਤਾ ਪਾਤਾ ਤੇ ਅਸੀਂ ਉਹ ਹਾਊਸ ਦੇ ਵਿੱਚ ਦੇਤਾ। ਤੇ ਅਸੀਂ ਐਮਐਲਏ ਸਾਹਿਬ ਸਾਡੇ ਗੁਰਦੇਵ ਸਿੰਘ ਦੇਵ ਮਾਨ ਜੀ ਮੇਰੇ ਵੱਡੇ ਭਰਾ ਨੇ, ਉਹਨਾਂ ਨੂੰ ਵੀ ਬੇਨਤੀ ਕਰਦੇ ਹਾਂ ਵੀ ਇਹ ਤੋਂ ਅਸਤੀਫਾ ਲਿਆ ਜਾਵੇ। ਜੇ ਅਸਤੀਫਾ ਨਹੀਂ ਦਿੰਦਾ ਤਾਂ ਜੋ ਅਸੀਂ ਬੇਭਰੋਸਗੀ ਮਤਾ ਪਾਇਆ ਉਹਦੇ ਤੇ ਆਪਣਾ ਸਾਡੇ ਨਾਲ ਖੜਨ। ਤੇ
ਜਿਹੜੇ ਕੌਂਸਲਰਾਂ ਨੇ ਸਾਈਨ ਕਰੇ ਨੇ, ਇਹਨਾਂ ਨੂੰ ਹੁਣ ਜਦੋਂ ਮੀਟਿੰਗ ਹੋਊਗੀ ਅਫਸਰ ਸਾਹਿਬਾਨ ਦੇ ਸਾਹਮਣੇ, ਤਾਂ ਉਦੋਂ ਸਾਰਿਆਂ ਨੂੰ ਕਹਿਣਾ ਪਊਗਾ ਵੀ ਹਾਂ, ਅਸੀਂ ਬੇਭਰੋਸਗੀ ਦੇ ਮਤੇ ਨਾਲ
ਜਿੰਨੇ ਵੀ ਸਾਡੇ ਐਮਸੀ ਭਾਈਚਾਰੇ ਨੇ, ਸਾਰਿਆਂ ਨੇ ਖੁਸ਼ੀ ਵੀ ਮਨਾਈ ਹੈ ਇਸ ਗੱਲ ਦੀ, ਕਿਉਂਕਿ ਸਾਰੇ ਐਮਸੀ ਭਾਈਚਾਰੇ ਦਾ ਨਾਮ ਬਦਨਾਮ ਹੋਇਆ ਇਹਦੇ ਚ। ਨਾਭੇ ਸ਼ਹਿਰ ਦਾ ਪੂਰੇ ਦੁਨੀਆ ਦੇ ਵਿੱਚ ਨਾਮ ਬਦਨਾਮ ਕੀਤਾ ਇਹਨੇ। ਤੇ ਉਲਟਾ ਜਿੰਨੀਆਂ ਵੀ ਇਹਨੇ ਗਲਤੀਆਂ ਇਹਨੇ ਕੀਤੀਆਂ ਨੇ, ਉਹ ਹੁਣ ਸਾਡਾ ਨਾਂ, ਮੇਰਾ ਨਾਂ ਲੈ ਲੈ ਕੇ ਵੀ ਇਹਨਾਂ ਨੇ ਇਹ ਕਰਾਇਆ। ਜੇ ਅਸੀਂ ਕਰਾਇਆ ਹੁੰਦਾ ਟਾਇਰ ਤਾਂ ਇਹਦੇ ਆਪਣਾ ਜਿਹੜੀ ਵਰਕਸ਼ਾਪ ਹੈ ਲਾਹੌਰਾਂ ਗੇਟ, ਉੱਥੋਂ ਬਰਾਮਦ ਹੋਏ ਨੇ। ਕਿਉਂਕਿ ਜਿਹਨੇ ਵੀ ਕੋਈ ਗਲਤੀ ਕਰੀ ਹੈ ਨਾ, ਉਹਨੂੰ ਭੁਗਤਣੀ ਉਰੀ ਪੈਣੀ ਹੈ, ਠੀਕ ਹੈ ਨਾ? ਇਹ ਦੂਜਿਆਂ ਦੇ ਨਾਂ ਤੇ ਮੜ ਕੇ ਨਹੀਂ ਠੀਕ ਹੋਣਾ ਕੰਮ।
ਹਾਂਜੀ, ਫੋਨ।
ਮੈਂ ਕੌਂਸਲਰ ਰੋਜੀ ਨਾਗਪਾਲ, ਵਾਰਡ ਨੰਬਰ 23 ਤੋਂ ਜੀ। ਜੋ ਬੇਭਰੋਸੀ ਦਾ ਅੱਜ ਮਤਾ ਪਿਆ, ਤਾਂ ਅੱਜ ਮੈਡਮ ਜਸਪਾਲ ਕੌਰ ਨੇ ਜੀ ਉਹਨਾਂ ਨੂੰ ਦਿੱਤਾ ਤੇ ਐਮਸੀਆਂ ਨੇ। ਤੇ ਮੈਂ ਐਮਐਲਏ ਸਾਹਿਬ ਦੇਵ ਮਾਨ ਜੀ ਨੂੰ ਮੈਂ ਬੇਨਤੀ ਕਰੂੰਗਾ ਵੀ ਜਿਹੜਾ ਬੇਭਰੋਸੀ ਮਤਾ ਪਿਆ, ਇਹ ਨਾਭੇ ਦੇ ਵਿੱਚ ਐਡਾ ਵੱਡਾ ਕਲੰਕ ਲੱਗਿਆ ਆਮ ਆਦਮੀ ਪਾਰਟੀ ਦੇ, ਦੇਖੋ ਉਹ ਹੈ ਤਾਂ ਸਾਡੇ ਹੀ ਉਹ ਨੇ, ਤੇ ਉਹਨੂੰ ਮਿਟਾਉਣ ਲਈ ਸੱਚ ਦੀ ਜਿੱਤ ਕਰਾਈ ਜਾਵੇ।
ਵਾਰਡ ਨੰਬਰ 1 ਤੋਂ ਕੌਂਸਲਰ ਨੇ ਜੀ। ਇਹਦਾ ਜਿਹੜਾ ਮੁੱਖ ਕਾਰਨ ਇਹ ਹੋਇਆ ਜੀ, ਜਿਹੜੀ ਇਹ ਇਹਨਾਂ ਨੇ ਟਰਾਲੀ ਚੋਰੀ ਦਾ ਦਾਗ ਇਹਦੇ ਤੇ ਲੱਗਿਆ, ਟਰਾਲੀ ਚੋਰੀ ਦਾ ਦਾਗ ਨਹੀਂ ਲੱਗਿਆ, ਪ੍ਰੂਵ ਹੋ ਗਿਆ, ਵਿਦ ਸਬੂਤ ਹੋਏ ਨੇ। ਤੇ ਪੂਰੇ ਪੰਜਾਬ ਕੀ ਆਲ ਵਰਲਡ ਦੇ ਵਿੱਚ ਜਿੱਥੇ ਪੰਜਾਬੀ ਰਹਿ ਰਹੇ ਨੇ, ਉੱਥੇ ਨਾਭੇ ਦੀ ਬਦਨਾਮੀ ਹੋਈ ਆ, ਨਗਰ ਕੌਂਸਲ ਦੀ ਬਦਨਾਮੀ ਹੋਈ ਆ। ਸਾਨੂੰ ਇਹ ਮਤੇ ਦੇ ਵਿੱਚ ਸਾਬਤ ਕਰਤਾ ਵੀ ਇਹ ਬੰਦੇ ਨੂੰ ਸੀਟ ਤੇ ਰਹਿਣ ਦਾ ਬੇਸਿਕਲੀ ਆਪਦੇ ਆਪ 'ਚ ਪਹਿਲਾਂ ਉਹਨੂੰ ਅਸਤੀਫਾ ਦੇਣਾ ਚਾਹੀਦਾ ਸੀ। ਦੂਜੀ ਗੱਲ, ਅੱਜ ਅਸੀਂ 17 18 ਕੌਂਸਲਰਾਂ ਨੇ ਲਿਆ ਕੇ ਇੱਥੇ ਮਤਾ ਦਿੱਤਾ ਆ ਬੇਭਰੋਸਗੀ ਦਾ। ਉਸ ਤੋਂ ਬਾਅਦ ਅਸੀਂ ਬੇਨਤੀ ਕਰਦੇ ਹਾਂ ਐਮਐਲਏ ਦੇਵ ਮਾਨ ਜੀ ਨੂੰ ਵੀ ਤੁਸੀਂ ਇਸ ਬੰਦੇ ਤੋਂ ਅਸਤੀਫਾ ਲਵੋ, ਇਹ ਇਸ ਸੀਟ ਦੇ ਉੱਪਰ ਬੈਠਣ ਦਾ ਹੱਕਦਾਰ ਨਹੀਂ ਹੈਗਾ। ਅਸੀਂ ਧੰਨਵਾਦ ਕਰਦੇ ਹਾਂ ਸਾਰੇ ਨਾਭਾ ਨਿਵਾਸੀਆਂ ਦਾ, ਸਾਰੇ ਕੌਂਸਲਰਾਂ ਦਾ, ਵੱਖ-ਵੱਖ ਪਾਰਟੀਆਂ ਦੇ ਸਾਰੇ ਨੁਮਾਇੰਦਿਆਂ ਦਾ, ਜਿਨ੍ਹਾਂ ਨੇ ਇਸ ਬੇਭਰੋਸਗੀ ਮਤੇ ਦੇ ਵਿੱਚ ਸਾਰਿਆਂ ਦਾ ਸਹਿਯੋਗ ਦਿੱਤਾ ਤੇ ਸਾਰਿਆਂ ਨੇ ਗੱਜ ਵੱਜ ਕੇ ਕਿਹਾ ਵੀ ਨਾਭੇ ਨੂੰ ਬਚਾਓ। ਇਹਨਾਂ ਦਾ ਮੈਂ ਨਾਭਾ ਹਾਂ, ਮੈਂ ਤੁਹਾਡਾ ਹਾਂ, ਮੈਨੂੰ ਪੱਪੂ ਤੋਂ ਬਚਾਓ, ਇਹ ਨਾਭੇ ਦਾ ਇਸ ਟਾਈਮ ਨਾਅਰਾ ਆ।
ਮੇਰਾ ਨਾਮ ਕ੍ਰਿਸ਼ਨ ਕੁਮਾਰ ਹੈ ਜੀ, 14 ਨੰਬਰ ਵਾਰਡ ਹੈ।
ਅੱਛਾ, ਕੀ ਕਹਿਣਾ ਚਾਹੁੰਦੇ ਹੋ ਅੱਜ ਮਤਾ?
ਅਸੀਂ ਮਤਾ ਪਾਇਆ ਜੀ, ਬਹੁਤ ਅਸੀਂ ਸਾਰੇ ਦੁਖੀ ਸੀ। ਇਸ ਕਰਕੇ ਵੀ।
ਕੀ ਚਾਹੁੰਦੇ ਹੋ ਤੁਸੀਂ?
ਬਸ ਚਾਹੁੰਦੇ ਇਹੀ ਹਾਂ ਜੀ, ਕੋਈ ਆਪਣਾ ਹੋਰ ਬੰਦਾ ਆ ਜਾਵੇ।
ਪ੍ਰਧਾਨਗੀ ਤੇ?
ਹਾਂਜੀ।
ਤੁਸੀਂ ਵੀ ਸਿਗਨੇਚਰ ਕੀਤੇ ਨੇ?
ਹਾਂਜੀ, ਕਰੇ ਨੇ।
ਠੀਕ ਹੈ।
ਜਸਪਾਲ ਕੌਰ ਜੀ।
ਕਿਸ ਅਹੁਦੇ ਤੇ ਹੋ ਤੁਸੀਂ?
ਸੁਪਰਡੈਂਟ।
ਕੀ ਕਾਗਜ਼ ਜਿਹੜਾ ਤੁਹਾਨੂੰ ਐਮਸੀਆਂ ਨੇ ਦਿੱਤਾ ਹੈ?
ਅੱਜ ਜੀ ਕੀ 17 ਮਿਊਨਿਸਪਲ ਕੌਂਸਲਰ ਦੇ ਸਾਈਨ ਹੋਏ ਹੋਏ ਨੇ ਤੇ ਨਗਰ ਕੌਂਸਲ ਦੇ ਪ੍ਰਧਾਨ ਸ਼੍ਰੀਮਤੀ ਸੁਜਾਤਾ ਚਾਵਲਾ ਦੇ ਖਿਲਾਫ ਬੇਭਰੋਸਗੀ ਦਾ ਮਤੇ ਸੰਬੰਧੀ ਮੈਨੂੰ ਲੈਟਰ ਪ੍ਰਾਪਤ ਹੋਇਆ।
ਕਿੰਨੇ ਐਮਸੀਆਂ ਦੇ ਸਿਗਨੇਚਰ ਨੇ?
17 ਨੇ ਜੀ।
ਅੱਛਾ ਜੀ, ਤੇ ਹੁਣ ਅਗਲਾ ਨੈਕਸਟ ਸਟੈਪ ਹੈ ਜਿਹੜਾ, ਇਸ ਸੰਬੰਧੀ ਕੀ ਹੋਊਗਾ ਕਾਨੂੰਨ ਦੇ ਮੁਤਾਬਕ?
ਕਾਨੂੰਨ ਦੇ ਮੁਤਾਬਕ ਉਹ ਜੀ ਜਦ ਮੀਟਿੰਗ ਬੁਲਾਈ ਜਾਊਗੀ ਇਹਨਾਂ ਦੀ।
ਜੀ।
ਹਾਂਜੀ।
ਉਹਦੇ ਤੇ ਐਸਡੀਐਮ ਵਗੈਰਾ ਨੂੰ ਜਾਂ ਡੀਸੀ ਮੈਡਮ ਨੂੰ
ਹਾਂਜੀ। ਹਾਂਜੀ, ਬਿਲਕੁਲ ਬਿਲਕੁਲ, ਉਹਨਾਂ ਨੂੰ ਭੇਜੀ ਜਾਏਗੀ।
ਤੇ ਕਿੰਨੇ ਕੁ ਦਿਨਾਂ 'ਚ ਇਹ ਕਰਨਾ ਹੁੰਦਾ ਜੀ ਨੈਕਸਟ?
ਸਰ, ਅਫੀਸ਼ੀਅਲ ਪ੍ਰੋਸੈਸ ਹੈ, ਅਸੀਂ ਭੇਜ ਦਾਂਗੇ।
Within 20 days.
ਹਾਂਜੀ।
ਠੀਕ ਹੈ, ਓਕੇ।